ਸਟੇਜ ਤੇ ਬਿਰਾਜਮਾਨ ਸਾਡੇ ਬਹੁਤ ਪੁਰਾਣੇ ਸਾਥੀ ਬੰਗੀ ਸਾਹਿਬ, ਮੇਰੇ ਛੋਟੇ ਵੀਰ ਰਵੀਪ੍ਰੀਤ, ਸਮੁੱਚੀ ਤਲਵੰਡੀ ਹਲਕੇ ਦੀ ਲੀਡਰਸ਼ਿਪ, ਬਜ਼ੁਰਗੋ, ਨੌਜਵਾਨ ਸਾਥੀਓ, ਮਾਤਾ ਤੇ ਭੈਣੋ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਆਪਾਂ ਪਿਛਲੇ 50 ਸਾਲ ਦਾ ਲੇਖਾ ਜੋਖਾ ਦੇਖੀਏ, 22 ਸਾਲ ਪਿਛਲੇ 50 ਸਾਲਾਂ 'ਚ ਸਰਦਾਰ ਪ੍ਰਕਾਸ਼ singh ਜੀ badal ਮੁੱਖ ਮੰਤਰੀ ਰਹੇ, ਤਕਰੀਬਨ 15 ਸਾਲ ਰਾਸ਼ਟਰਪਤੀ ਰਾਜ ਰਿਹਾ, ਗਵਰਨਰ ਰਾਜ ਅੱਤਵਾਦ ਦਾ ਵੇਲਾ ਸੀ, 10 ਕੁ ਸਾਲ ਕਾਂਗਰਸ ਦਾ ਕੈਪਟਨ ਦਾ ਰਾਜ ਸੀ ਤੇ ਆ ਹੁਣ ਝਾੜੂ ਵਾਲੇ ਆ ਗਏ। ਤੁਸੀਂ ਗੱਲ ਦੇਖੀ ਹੋਣੀ ਹੈ, ਪਿਛਲੇ 50 ਸਾਲਾਂ 'ਚ ਜੋ ਕੁਝ ਵੀ ਤੁਹਾਨੂੰ ਮਿਲਿਆ, ਜੋ ਕੁਝ Punjab 'ਚ ਬਣਿਆ, ਜੋ ਕੁਝ ਵੀ ਕਿਸਾਨੀ ਵਾਸਤੇ ਬਣਿਆ ਜਾਂ ਗਰੀਬ ਨੂੰ ਦਿੱਤਾ ਗਿਆ ਹੈ, ਉਦੋਂ ਹੀ ਉਹਨਾਂ 22 ਸਾਲਾਂ 'ਚ ਹੀ ਹੋਇਆ। ਮੇਰੀ ਮਾਤਾ ਬੈਠੀਆਂ, ਪਹਿਲੇ ਆਟਾ ਦਾਲ ਆਉਂਦਾ ਸੀ ਕਿ ਨਹੀਂ badal ਸਾਹਿਬ ਦੇ ਟਾਈਮ? ਹੱਥ ਖੜਾ ਕਰਕੇ ਦੱਸੋ, ਆਉਂਦਾ ਸੀ ਨਾ? ਜਿਸ ਦਿਨ ਸਰਕਾਰ ਗਈ ਬੰਦ ਕਰਤਾ ਖੁੱਲੇ ਦਾਲ ਅੱਜ, ਕਿਉਂਕਿ badal ਸਾਹਿਬ ਤੇ Akalidal ਦੀ ਸੋਚ ਹੈ, ਜੋ ਜ਼ਬਾਨ ਕਰਦੀ ਹੈ ਪੂਰੀ ਕਰਨੀ ਹੈ। ਸ਼ਗਨ badal ਸਾਹਿਬ ਨੇ ਦਿੰਦੇ ਸੀ, ਪੈਨਸ਼ਨਾਂ badal ਸਾਹਿਬ ਦਿੰਦੇ ਸੀ। ਜਿਹੜੇ ਤੁਹਾਡੇ 200 ਯੂਨਿਟ ਬਿਜਲੀ ਦੇ ਉਹਨਾਂ ਨੇ ਕੀਤੇ, ਮੈਂ ਕਿਹਾ 200 ਵੀ ਮਿਲਣਾ ਤਾਂ ਸਾਰੇ ਹੀ ਮਾਫੀ ਸੀ, ਤੁਸੀਂ ਤਾਂ ਸਾਰੇ ਜੋੜੀ ਬੈਠੇ ਸੀ ਉੱਤੇ ਤਾਰਾਂ ਨਾਲ, ਹੈਂ ਕਰੇ ਸੀ ਕਿ ਨਹੀਂ? ਹੱਥ ਖੜੇ ਕਰੋ ਜਿਹੜੇ ਕਰਦੇ ਸੀ, ਸੰਗੋ ਨਾ। ਬਦੇ ਕੋਈ ਪੁੱਛਦਾ ਸੀ ਉਦੋਂ? ਕੋਈ ਬਿਜਲੀ ਵਾਲੇ ਮਹਿਕਮੇ ਦੀ ਹਿੰਮਤ ਨਹੀਂ ਤੁਹਾਡੇ ਕੋਲੇ ਆ ਜੇ, ਕਿਉਂਕਿ ਰਾਜ ਤੁਹਾਡਾ ਸੀ। ਕੋਈ ਪੰਗਾ ਪੈਂਦਾ ਤੁਹਾਨੂੰ ਪਤਾ ਜਥੇਦਾਰ ਨੂੰ ਫੜ ਕੇ badal ਪਿੰਡ ਨਾਲ ਹੀ ਹੈ ਗੁਆਂਢ 'ਚ। ਆਹ ਫਰਕ ਆ ਆਪਣਿਆਂ ਦਾ। ਤੁਹਾਡੇ ਨੌਜਵਾਨਾਂ ਨੂੰ ਜਿੰਮ, ਖੇਡਾਂ ਦਾ ਸਮਾਨ, ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਂਦੇ ਸੀ ਅਸੀਂ। ਤੁਹਾਡੇ ਪਿੰਡਾਂ 'ਚ ਸੇਵਾ ਕੇਂਦਰ ਬਣਾਏ ਜਿਹੜੇ ਬੰਦ ਕਰ ਦਿੱਤੇ। ਇੱਥੇ ਬਜ਼ੁਰਗ ਬੈਠੇ ਐ, ਦੱਸੋ ਆਹ ਸਾਰੇ ਟਿੱਬੇ ਹੁੰਦੇ ਸੀ ਕਿ ਨਹੀਂ? 30 ਸਾਲ ਪਹਿਲੇ ਟਿੱਬੇ ਹੁੰਦੇ ਸੀ ਨਾ। ਅੱਜ ਖੇਤ ਬਣਾਉਣ ਵਾਲਾ badal ਸਾਹਿਬ ਹੈ, ਨਹਿਰਾਂ ਕੱਢਣ ਵਾਲਾ, ਕੱਸੀਆਂ ਕੱਢਣ ਵਾਲਾ।
ਮੋਗੇ ਦੇਣ ਵਾਲਾ, ਪੱਕੇ ਖਾਲੇ ਬਣਾਉਣ ਵਾਲਾ। ਤੇ ਮੈਨੂੰ ਯਾਦ ਆ, ਤਲਵੰਡੀ ਵਾਲੇ ਆਏ ਮੇਰੇ ਕੋਲੇ, ਮੈਂ ਡਿਪਟੀ ਸੀਐਮ ਸੀ, ਮੈਨੂੰ ਕਹਿਣ ਲੱਗੇ, ਸਾਡੇ ਟੇਲ ਪਾਣੀ ਹੈ, ਮੋਘਿਆਂ ਤੇ ਟਿਊਬਵੈੱਲ ਅੱਜ ਤੱਕ ਨਹੀਂ ਲੱਗੇ ਸੀ ਜਿਹੜਾ ਅਸੀਂ ਲਾ ਦਿੱਤੇ ਮੋਘਿਆਂ ਤੇ। ਹਾਂਜੀ ਹਾਂਜੀ, ਲੱਗੇ ਨਾ ਮੋਘਿਆਂ ਤੇ ਟਿਊਬਵੈੱਲ। ਮੈਂ ਕਿਹਾ ਲਾ ਦਿਓ। ਹਲੇ ਤਾਂ ਬ੍ਰੇਕਾਂ ਲਾਤੀਆਂ, ਨਵੀਆਂ ਕੱਸੀਆਂ ਕੱਢ ਕੇ ਥੋੜੀ ਟੇਲਾਂ ਤੇ ਪਾਣੀ ਪਹੁੰਚਾਉਂਦਾ, ਬ੍ਰੇਕਾਂ ਤਾਂ ਆਪਾਂ ਹੀ ਲਾਤੀਆਂ। ਉਹ 10 ਸਾਲ ਰੋਜ਼ ਦੇਖਦੇ ਸੀ, ਕਿਤੇ ਗ੍ਰਿਡ ਬਣੀ ਜਾਂਦੇ, ਕਿਤੇ ਸਕੂਲ ਬਣੀ ਜਾਂਦੇ, ਕਿਤੇ ਹਸਪਤਾਲ ਬਣੀ ਜਾਂਦੇ, ਕਿਤੇ ਰਿਫਾਈਨਰੀ ਬਣੀ ਜਾਂਦੀ, ਕਿਤੇ ਥਰਮਲ, ਐਡੇ ਐਡੇ ਵੱਡੇ ਥਰਮਲ ਪਲਾਂਟ। ਪਹਿਲੇ ਗਰਮੀ ਮਰਦੇ ਹੁੰਦੇ ਸੀ ਨਾ, ਕੱਟ ਕਿੰਨੇ ਲੱਗਦੇ ਹੁੰਦੇ ਸੀ ਬਿਜਲੀ ਦੇ। ਆ ਬਿਜਲੀ ਪੂਰੀ ਕਰਨ ਵਾਲਾ Akalidal ਹੈ। ਆ ਏਮਜ਼ ਵਰਗਾ ਹਸਪਤਾਲ ਦੇਖੋ, ਕਿੱਡਾ ਵੱਡਾ ਹਸਪਤਾਲ ਇੱਥੇ ਖੋਲਤਾ, ਜਿੱਥੇ ਮਤਲਬ 5-4 ਰੁਪਏ 'ਚ ਹੀ ਇਲਾਜ ਹੋ ਜਾਂਦਾ। ਇਹ ਜਿਹੀਆਂ ਚੀਜ਼ਾਂ, ਸੈਂਟਰਲ ਯੂਨੀਵਰਸਿਟੀਆਂ, ਨੌਜਵਾਨਾਂ ਨੂੰ Chandigarh ਜਾਣ ਦੀ ਲੋੜ ਨਹੀਂ, ਪਰ ਸਾਰੇ ਕਾਲਜ ਯੂਨੀਵਰਸਿਟੀ ਇੱਥੇ ਲਿਆਂਦੀਆਂ। ਗੁਰੂ ਦੀ ਨਗਰੀ ਤਲਵੰਡੀ ਸਾਬੋ ਦੇਖੋ ਕਿੰਨੀ ਸ਼ਹਿਰ ਦੇ ਵਿੱਚ ਸਾਰੀ, ਪਹਿਲੇ ਤਾਂ ਮੀਂਹ ਪੈ ਜਾਂਦਾ ਸੀ, ਅੰਦਰ ਜਾਣਾ ਮੁਸ਼ਕਲ ਹੋ ਜਾਂਦਾ ਸੀ, ਇੰਨੇ ਟੋਏ ਸੀ। ਆ ਜਿੰਨੀਆਂ ਲਿੰਕ ਰੋਡਾਂ, ਸੜਕਾਂ, ਮੰਡੀਆਂ, ਸਾਰਾ ਹੀ Akalidal. ਮੈਨੂੰ ਇੱਕ ਨਿਸ਼ਾਨੀ ਦੱਸ ਦਿਓ ਕਾਂਗਰਸ ਦੀ, 10 ਸਾਲ ਇਹਨਾਂ ਦਾ ਰਾਜ ਰਿਹਾ, ਇੱਕ ਨਿਸ਼ਾਨੀ, ਇੱਕ। ਆ ਝਾੜੂ ਵਾਲਿਆਂ ਦੱਸ ਦਿਓ। ਆ Bhagwant Mann ਕੀ ਕਹਿੰਦਾ ਸੀ? ਕਹਿੰਦਾ ਜੀ ਹਰਾ ਪੈਨ, ਪਤਾ ਨਹੀਂ ਹਰਾ ਪੈਨ, ਮੇਰਾ ਪੈਨ ਹੀ ਨਹੀਂ ਲੱਭਦੇ ਹੁਣ, ਪਤਾ ਨਹੀਂ ਕਿੱਥੇ ਹੈ। ਸਰਕਾਰ, ਹੁਣ ਇੱਕ ਗੱਲ ਦੱਸੋ, ਤੁਸੀਂ ਨਵਾਂ ਟਰੈਕਟਰ ਲੈ ਕੇ ਆਏ ਹੋ, ਅਨਾੜੀ ਨੂੰ ਦੋਗੇ ਚਲਾਉਣ ਵਾਸਤੇ? ਤੁਸੀਂ ਤਾਂ ਸਾਰਾ ਸੂਬਾ ਦੇਤਾ ਇੱਕ ਅਨਾੜੀ ਨੂੰ। ਆਹ ਪੁਲਿਸ ਵਾਲੇ ਖੜੇ, ਇੱਕ ਦੱਸਿਓ ਯਾਰ, ਸ਼ਰਾਬ ਪੀ ਕੇ ਚਲਾਉਣਾ ਗੁਨਾਹ ਹੈ? ਕੀ ਕਰਦੇ ਹੋ ਤੁਸੀਂ? ਰੋਕ ਲੈਂਦੇ ਹੋ, ਅੰਦਰ ਕਰ ਦਿੰਦੇ ਹੋ? ਜੇ ਦਾਰੂ ਪੀਤੀ ਹੋਏ, ਥਰਮਾਮੀਟਰ ਲਾ ਕੇ ਗੱਡੀ ਨੂੰ ਨਹੀਂ ਚਲਾਉਣ ਦਿੰਦੇ, ਪਰ ਤੁਹਾਡਾ ਮੁੱਖ ਮੰਤਰੀ ਤਾਂ ਬੋਤਲ ਪੀ ਕੇ ਚਲਾਈ ਜਾਂਦਾ Punjab, ਉਹਦੇ ਥਰਮਾਮੀਟਰ ਲਾ ਕੇ ਦੇਖੋ। ਉਹ ਜਿਹੜਾ ਉਹ ਕੱਲ ਦੇਖਿਆ ਪਰਸੋਂ ਤੁਸੀਂ ਬਠਿੰਡੇ, ਉਹ ਰਾਤ ਨੂੰ ਜ਼ਿਆਦਾ ਪੀ ਲਈ, ਸ਼ਾਮ ਨੂੰ ਸ਼ੋਅ ਪੀ ਲਈ, ਉਹਨੂੰ ਸਾਰਾ ਹਿੱਲ ਗਿਆ, ਪਤਾ ਨਹੀਂ ਗੱਡੀ ਤੇ ਆ ਕੇ ਨੱਚਣ ਲੱਗ ਗਿਆ, ਬੋਤਲ ਲਿਆ ਕੇ ਸਿਰ 'ਚ ਪਾਉਣ ਲੱਗਿਆ। ਮੁੱਖ ਮੰਤਰੀ ਦੇ ਕੰਮ ਹੈ?
ਆਪਾਂ ਵੀ ਹੱਦ ਹੈ ਯਾਰ। ਮੈਂ ਤੈਨੂੰ ਇੱਕ ਗੱਲ ਦੱਸਾਂ, ਮੁੱਖ ਮੰਤਰੀ ਕਿਹੜਾ ਚੁਣਿਆ ਹੈ? ਇਹਨੇ ਇੱਕੋ ਹੀ ਗਰੰਟੀ ਪੂਰੀ ਕੀਤੀ ਹੈ। ਆ 15 ਅਗਸਤ ਨੂੰ ਕੀ ਕਿਹਾ ਸੀ ਇਹਨੇ ਕਿ ਮੈਂ ਬਾਪ ਬਣ ਜਾਊਂਗਾ, ਉਹ ਗਰੰਟੀ ਪੂਰੀ ਕਰਤੀ। ਤੁਸੀਂ ਝਾੜੂ ਵਾਲੇ ਦੇਖੋ, ਸਾਰਿਆਂ ਨੇ ਨਵੇਂ ਵਿਆਹ ਕਰਾਏ ਕਿ ਨਹੀਂ? ਜਿਨ੍ਹਾਂ ਦੇ ਨਹੀਂ ਹੋਏ ਸੀ ਉਹ ਵੀ ਕਰਾ ਕੇ ਸਾਰੇ। ਹੋਰ ਕੋਈ ਕੰਮ ਨਹੀਂ ਕੀਤਾ ਇਹਨਾਂ ਨੇ, ਕੋਈ ਕੰਮ ਨਹੀਂ, ਡੱਕਾ ਤੋੜਿਆ ਨਹੀਂ, ਝੂਠ ਤੇ ਝੂਠ, ਝੂਠ ਤੇ ਝੂਠ, ਝੂਠ ਤੇ ਝੂਠ। ਫਿਰ ਆਪਾਂ ਆਪਣੀ ਕਿਸਮਤ ਹੀ ਖਰਾਬ ਕੀਤੀ ਹੈ ਨਾ। ਆਪਾਂ ਆਪਣੇ 10 ਸਾਲ ਖਰਾਬ ਕਰ ਲਏ। ਜਿਹੜਾ 50 ਸਾਲ ਦਾ ਸੀ ਉਹ 60 ਸਾਲ ਦਾ ਹੋ ਗਿਆ, ਜਿਹੜਾ 40 ਸਾਲ ਦਾ ਸੀ ਉਹ 50 ਸਾਲ ਦਾ ਹੋ ਗਿਆ। ਮੈਂ ਹੱਥ ਜੋੜ ਕੇ ਬੰਦਾ ਹੋਰ ਨਾ ਤਜਰਬਾ ਕਰ ਲਿਓ, ਕਿਤੇ ਹੋਰ ਇੱਕ ਆ ਗਿਆ ਬੰਦਾ ਕਹੂਗਾ ਮੈਨੂੰ ਮੌਕਾ ਦਿਓ 5 ਸਾਲ ਵਾਸਤੇ, ਤੁਸੀਂ ਕਿਹਾ ਚੱਲ ਤੂੰ ਵੀ ਲੈ ਲਾ। ਹੁਣ ਆਪਣੇ ਆਪਣੇ ਹੀ ਹੈ। Akalidal ਕੌਮ ਦੀ ਜਥੇਬੰਦੀ ਹੈ, ਤੁਹਾਡੀ ਜਥੇਬੰਦੀ ਹੈ, 103 ਸਾਲ ਪੁਰਾਣੀ ਜਥੇਬੰਦੀ ਹੈ, ਤੁਹਾਡੇ ਬਜ਼ੁਰਗ ਨੇ ਖੜੀ ਕੀਤੀ। ਇੱਥੇ ਬਹੁਤ ਬਜ਼ੁਰਗ ਹੋਣੇ ਆ ਜਾਂ ਨੌਜਵਾਨ ਹੋਣੇ ਆ ਜਿਨ੍ਹਾਂ ਦੇ ਬਜ਼ੁਰਗਾਂ ਨੇ Badal ਸਾਹਿਬ ਨਾਲ ਜੇਲ੍ਹਾਂ ਕੱਟੀਆਂ ਹੋਣੀਆਂ। ਹੱਥ ਖੜੇ ਕਰੋ ਜਿਨ੍ਹਾਂ ਦੇ, ਆ ਦੇ ਖੜੇ। ਆ ਹੈ Akalidal ਜਿਨ੍ਹਾਂ ਨੇ 4 ਸਾਲ, 3 ਸਾਲ, 5 ਸਾਲ, 10 ਸਾਲ ਜੇਲ੍ਹਾਂ 'ਚ ਗਏ ਐ। Badal ਸਾਹਿਬ ਨੂੰ 16 ਸਾਲ NSA 'ਚ ਰੱਖਿਆ, 16 ਸਾਲ NSA। ਇੱਕ ਮੇਰਾ ਵੀਰ ਹੁਣ 1 ਸਾਲ ਤੋਂ ਗਿਆ ਤੇ ਉਹ ਕਹਿੰਦਾ ਮੈਨੂੰ ਛੇੜੀ ਕੱਢੋ। ਤੇ Badal ਸਾਹਿਬ ਨੇ ਕਿਵੇਂ ਕਿਹਾ ਕਿ ਮੈਨੂੰ ਕੱਢੋ? 16 ਸਾਲ, 3 ਸਾਲ ਤਾਮਿਲਨਾਡੂ ਜੇਲ੍ਹ, 4 ਸਾਲ ਮਣੀਪੁਰ ਦੀ ਜੇਲ੍ਹ, ਨਾ ਕੋਈ ਮਿਲਣ ਦਿੰਦੇ ਸੀ ਨਾ ਕੁਛ ਕਰਨ ਦਿੰਦੇ ਸੀ, ਪਰ ਪਿੱਛੇ ਨਹੀਂ ਹਟੇ। ਆਹ ਹੁੰਦੀ ਹੈ ਲੀਡਰ। ਲੀਡਰ ਆਪਾਂ ਰਾਤੋਂ ਰਾਤ ਨਹੀਂ ਬਣਦਾ। ਜਿਹੜੇ ਰਾਤੋਂ ਰਾਤ ਲੀਡਰ ਬਣਨਾ ਚਾਹੁੰਦੇ ਆ ਉਹਨਾਂ ਤੋਂ ਬਚੋ। ਦੇਖੋ ਤਜਰਬਾ ਦੇਖੋ, Badal ਸਾਹਿਬ ਮੁੱਖ ਮੰਤਰੀ ਬਣੇ, ਕਿਵੇਂ ਬਣੇ? ਪਹਿਲੇ ਪਿੰਡ ਦੇ ਸਰਪੰਚ ਬਣੇ Badal ਪਿੰਡ ਦੇ, ਬਲਾਕ ਸੰਮਤੀ ਦੇ Election ਲੜ ਕੇ ਜਿੱਤੇ ਹੈ, ਜ਼ਿਲ੍ਹਾ ਪ੍ਰੀਸ਼ਦ ਦੇ Election ਲੜ ਕੇ ਜਿੱਤੇ ਹੈ, MLA ਬਣੇ, MP ਬਣੇ, 16 ਸਾਲ ਜੇਲ੍ਹਾਂ ਕੱਟ ਕੇ ਮੁੱਖ ਮੰਤਰੀ ਬਣੇ ਹੈ। ਐ ਨਹੀਂ ਹੈ ਕਿ ਗੱਡੀ ਚੜੇ ਚੁਟਕਲੇ ਸੁਣਾ ਕੇ। ਹੁਣ ਚੁਟਕਲੇ ਸੁਣਾ ਲਾ ਮੁੱਖ ਮੰਤਰੀ ਤਾਂ ਦੇਖ ਲਿਆ ਬੈਠਾ ਕਿੱਥੇ, ਲੱਭਦਾ ਹੀ ਨਹੀਂ। ਉਦੋਂ ਕੀ ਕਹਿੰਦਾ ਸੀ? ਆ ਗਨਮੈਨ ਐਵੇਂ ਰੱਖੀ ਬੈਠੇ ਆ। ਹੁਣ ਤਾਂ ਐ ਚਮੜੇ ਦੇ ਨਾਲ ਕਿਸੇ ਨੂੰ ਮਿਲਣ ਨਹੀਂ ਦਿੰਦੇ। ਤੁਸੀਂ ਇਹ ਕਿਸੇ ਪਿੰਡ ਬੁਲਾ ਲਓ ਉਹਨੂੰ, ਨਾਲ ਦੇ 4 ਪਿੰਡਾਂ 'ਚ ਪੁਲਿਸ ਵਾਲੇ ਕਰਫਿਊ ਲਾ ਦਿੰਦੇ ਆ ਕਿ ਹੋਰ ਨਾ ਆਏ।
Badal ਸਾਹਿਬ ਨੂੰ ਤੁਸੀਂ ਜੋ ਮਰਜ਼ੀ, ਤੁਹਾਡੇ ਕੋਲੇ ਆ ਕੇ ਬਹਿ ਜਾਂਦੇ ਸੀ, ਸੰਗਤ ਦਰਸ਼ਨ ਕਰਦੇ ਸੀ। ਅੱਛਾ, ਹੁਣ ਤੁਸੀਂ ਜਾਣਦੇ ਹੋ, ਜਦੋਂ ਸੰਗਤ ਦਰਸ਼ਨ ਕਰਦੇ Badal ਸਾਹਿਬ, ਤੁਸੀਂ 20 ਲੱਖ ਮੰਗਦੇ ਸੀ, 50 ਲੱਖ ਦੇ ਕੇ ਜਾਂਦੇ ਸੀ ਕਿ ਨਹੀਂ? ਤੁਸੀਂ ਪਿੰਡ 'ਚ ਦੇਖ ਲਓ, ਜੋ ਕੁਝ ਵੀ ਬਣਿਆ Akali ਸਰਕਾਰ ਨੇ ਕੀਤਾ ਹੈ।
Shiromani Akali Dal ਜਿੰਦਾਬਾਦ, Shiromani Akali Dal ਜਿੰਦਾਬਾਦ।
ਇਸ ਕਰਕੇ ਜੇ ਵਾਪਸ ਤੁਸੀਂ ਖੁਸ਼ੀਆਂ ਲੈ ਕੇ ਆਉਣੀਆਂ, ਜੇ ਤੁਹਾਨੂੰ ਸਹੀ ਦੱਸਦਾ ਹੈ, ਜਿਸ ਦਿਨ ਤੁਸੀਂ ਆਪਣੀ ਸਰਕਾਰ ਲਿਆਂਦੀ, ਮੈਨੂੰ 2 ਮਹੀਨੇ ਦਿਓ, 2 ਮਹੀਨੇ ਦੇ ਅੰਦਰ ਤੁਹਾਡੀ ਇੱਥੋਂ ਤੱਕ ਪਾਣੀ ਪਹੁੰਚਾਊਂ ਤੁਹਾਨੂੰ। ਤੁਸੀਂ ਇਕੱਲਾ ਇੱਕ ਕੰਮ ਕਰਨਾ, ਜਦੋਂ ਸਰਕਾਰ ਬਣੀ, ਪਿੰਡ ਦਾ ਕੋਈ ਬੰਦਾ ਆ ਕੇ ਯਾਦ ਕਰਾ ਦੇ, ਕਿਉਂਕਿ ਹੁਣ ਪਤਾ ਨਹੀਂ ਕਿੰਨੇ ਭੁੱਲ ਜਾਈਦਾ ਹੈ, ਯਾਦ ਕਰਾ। ਅੱਛਾ, ਦੂਜੀ ਗੱਲ, ਕਿਹਦੇ ਕੋਲੇ ਕੋਈ ਟਿਊਬਵੈੱਲ ਕਨੈਕਸ਼ਨ ਹੈ ਨਹੀਂ? ਹੈ ਨਹੀਂ? ਪਹਿਲੇ ਹਫਤੇ ਹੀ ਸਰਕਾਰ ਬਣਾ ਦਿਓ, ਜਿੰਨੇ ਮਰਜ਼ੀ। ਅੱਜ Punjab 'ਚ 15 ਲੱਖ ਟਿਊਬਵੈੱਲ ਕਨੈਕਸ਼ਨ ਹੈ, ਉਹਦੇ ਚੋਂ 13.5 ਲੱਖ Badal ਸਾਹਿਬ ਨੇ ਵੰਡਿਆ। ਆਹ ਦੇਖ ਲਓ, ਆਪਣੀ ਸਰਕਾਰ 'ਚ ਆਪਾਂ ਲੱਖ ਤਾਂ ਉਦੋਂ ਹੀ ਦੇਤਾ ਸੀ, ਲੱਖ। ਤੇ ਆਹ ਦੇਖੋ, 7 ਸਾਲ ਹੋ ਗਏ, ਮਿਲਿਆ ਕਿਸੇ ਨੂੰ? ਨਾ। ਉਹ ਤਾਂ ਪੁੱਛਦੇ ਹੀ ਨਹੀਂ ਕੋਈ। ਹੁਣ ਤਾਂ ਕਣਕ ਕੁਣਕ ਵੀ ਬੰਦ ਹੈ, ਸਾਰਾ ਕੁਝ ਬੰਦ ਹੈ, ਸਾਰਾ ਕੁਝ ਵਿਹਲੇ ਕਰ ਛੱਡੇ ਆ। ਹਾਂ, ਐਸ ਕਰਕੇ ਬੀਬੀ, ਉਹ 1000 ਰੁਪਏ ਤਾਂ ਨਹੀਂ ਆ ਗਿਆ ਕਿਤੇ? ਹੈਂ? ਬਿੱਲ ਆਉਂਦੇ ਆ ਤੁਹਾਡੇ? ਕਹਿੰਦੇ ਕਹਿੰਦੇ ਬਿੱਲ। ਮੈਂ ਗਿਆ ਸੀ, ਬੀਬੀਆਂ ਮੇਰੇ ਕੋਲੇ ਲੈ ਕੇ ਆਏ ਸੀ ਕਿ ਇਹਨੂੰ 20,000 ਦਾ ਬਿੱਲ ਆਇਆ ਬਿਜਲੀ ਦਾ, 25,000 ਦਾ ਆਇਆ। ਆ ਰਿਹਾ ਬਿੱਲ? ਹਾਂ, ਆਈ ਜਾਂਦੇ ਆ। ਆਹ ਤਾਂ ਠੱਗੀ ਠੱਗੀ ਮਾਰ ਰਹੇ ਆ ਸਾਰੇ। ਆਹ ਠੱਗਾਂ ਤੋਂ ਬਚੋ। ਤੁਸੀਂ ਪਿਛੋਕੜ ਦੇਖਿਆ ਕਿਸੇ ਵੀ ਆਮ ਆਦਮੀ ਐਮਐਲਏ ਦਾ? ਤੂੰ ਐਕਚੁਅਲੀ ਤੁਸੀਂ ਨਾ ਬੰਦਾ ਤਾਂ ਦੇਖਿਆ ਹੀ ਨਹੀਂ, ਤੁਸੀਂ ਕੱਲਾ ਝਾੜੂ ਦੇਖਿਆ ਬੰਦਾ। ਤੁਹਾਨੂੰ ਕਈ ਹਲਕੇ ਵਾਲਿਆਂ ਨੂੰ ਪਤਾ ਹੀ ਨਹੀਂ ਐਮਐਲਏ ਦਾ ਨਾਂ ਕੀ ਹੈ, ਕੱਲਾ ਝਾੜੂ। ਕੰਧਾਂ ਤੇ ਲਿਖਤਾ ਸੀ, ਇੱਕ ਮੌਕਾ ਝਾੜੂ ਨੂੰ ਦਿਓ, ਇੱਕ ਮੌਕਾ ਝਾੜੂ ਨੂੰ ਦਿਓ। ਤੇ ਇੱਕ ਮੇਰੇ, ਮੈਂ ਪਿੱਛੇ ਪਿੰਡ 'ਚ ਦੱਸਿਆ ਸੀ, ਇੱਕ ਬੰਦਾ ਆਮ ਆਦਮੀ ਛੱਡ ਕੇ ਮੇਰੇ ਕੋਲੇ ਆਇਆ। ਮੈਂ ਕਿਹਾ, ਕਿਉਂ ਆਇਆ? ਕਹਿੰਦਾ ਜੀ, ਮੇਰੀ ਬੇਇੱਜ਼ਤੀ ਬੜੀ ਕੀਤੀ ਐਮਐਲਏ ਨੇ। ਮੈਂ ਕਿਹਾ, ਕਿਉਂ, ਕੀ ਕੀਤਾ ਤੇਰੇ ਨਾਲ? ਕਹਿੰਦਾ, ਮੈਂ ਆਪਣੇ ਕੰਮ ਗਿਆ ਐਮਐਲਏ ਨੂੰ, ਉਹ ਕਹਿੰਦਾ ਮੈਂ ਨਹੀਂ ਕਰਾ ਸਕਦਾ, ਮੈਂ ਜਾਣਾ ਹੈ। ਮੈਂ ਕਿਹਾ ਜੀ, ਜਦੋਂ ਵੋਟਾਂ ਮੰਗਣ ਆਏ ਸੀ ਉਦੋਂ ਦਾ ਤੁਸੀਂ ਬੜੀ ਚੰਗੀ ਤਰ੍ਹਾਂ ਮਿਲਦੇ ਸੀ। ਕਹਿੰਦਾ, ਤੁਸੀਂ ਕਿਹੜਾ ਮੈਨੂੰ ਵੋਟ ਪਾਈ ਹੈ? ਉਹ ਕਹਿੰਦਾ, ਤੁਹਾਨੂੰ ਪਾਈ ਹੈ। ਕਹਿੰਦਾ, ਮੈਨੂੰ ਨਹੀਂ ਪਾਈ, ਤੁਸੀਂ ਝਾੜੂ ਨੂੰ ਪਾਈ ਹੈ। ਉਹਨੇ ਕੀ ਕੀਤਾ ਐਮਐਲਏ ਨੇ? ਆਪਣੇ ਦਰਵਾਜ਼ੇ ਦੇ ਗੇਟ ਤੇ ਝਾੜੂ ਲਾਤਾ। ਕਹਿੰਦਾ, ਜਿਹਨੇ ਗੱਲ ਕਰਨੀ ਇਹਦੇ ਨਾਲ ਕਰੋ, ਝਾੜੂ ਨਾਲ ਜਿਹਨੂੰ ਵੋਟ ਪਾਈ ਹੈ। ਬੀਬੀਓ, ਐਂ ਕਰਿਓ, ਅੱਜ ਘਰੇ ਜਾ ਕੇ ਸਭ ਤੋਂ ਪਹਿਲੇ ਝਾੜੂ ਕੱਢ ਕੇ ਅੱਗ ਲਾ ਦਿਓ, ਪੋਚਾ ਕਰਨ ਲੱਗ ਜਾਓ। ਝਾੜੂ ਨਹੀਂ ਰੱਖਣਾ ਆਪਾਂ ਘਰੇ, ਪਹਿਲੇ ਝਾੜੂ ਨਹੀਂ ਰੱਖਣਾ ਆਪਣਾ।
ਇੱਕ ਖਾਲਸਾ ਜੀ, ਮੈਂ ਤੁਹਾਨੂੰ ਇੱਕ ਹੋਰ ਗੱਲ ਕਰਨੀ। 1 ਜੂਨ 40 ਸਾਲ ਪਹਿਲੇ ਕੀ ਹੋਇਆ, ਕਿਸੇ ਨੂੰ ਯਾਦ ਹੈ? ਜਥੇਦਾਰ ਜੀ, ਨਿਹੰਗ singh ਜੀ, ਕੋਈ ਇਹਨਾਂ ਨੂੰ ਵੀ ਦੱਸ ਦਿਓ ਜਿਹੜੇ ਨੌਜਵਾਨਾਂ ਨੂੰ। 40 ਸਾਲ 1 ਜੂਨ ਨੂੰ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਹਮਲਾ ਕਰਾਇਆ ਤੇ ਐਤਕੀਂ 1 ਜੂਨ ਨੂੰ ਵੋਟਾਂ ਪੈਣੀਆਂ। ਦੱਸੋ ਕੀ ਕਰਨਾ ਚਾਹੀਦਾ ਆਪਾਂ ਨੂੰ? ਜਿਹੜਾ ਹਲੇ ਵੀ ਕਾਂਗਰਸ ਨੂੰ ਸਿੱਖ ਪਾਉਂਦਾ ਵੋਟਾਂ, ਉਹਨੂੰ ਕੀ ਕਹੀਏ? ਸਿੱਖ ਕਹੀਏ? ਇਹ ਤੋਂ ਵੱਧ ਕੀ ਤੁਹਾਡੇ ਨਾਲ ਹੋ ਸਕਦਾ ਹੈ? 40 ਸਾਲ ਪਹਿਲੇ ਹਜ਼ਾਰਾਂ ਭੈਣ ਭਰਾਵਾਂ ਤੁਹਾਡਿਆਂ ਦੇ, ਬੀਬੀਆਂ ਨੂੰ, ਮਾਤਾ ਦੇ ਗਲਾਂ 'ਚ ਟਾਇਰ ਪਾ ਕੇ ਅੱਗ ਲਾਏ ਗਏ। ਪਟਨਾ ਤੋਂ ਲੈ ਕੇ, ਨਾਗਪੁਰ ਤੋਂ ਲੈ ਕੇ, ਕਾਨਪੁਰ ਤੋਂ ਲੈ ਕੇ ਦਿੱਲੀ, ਹਜ਼ਾਰਾਂ ਨੂੰ ਮਾਰਿਆ ਗਿਆ। ਇੱਕ ਨੂੰ ਨਹੀਂ ਹਲੇ ਸਜ਼ਾ ਮਿਲੀ ਦੋਸ਼ੀ ਨੂੰ, ਤੇ ਫਿਰ ਵੀ ਜੇ ਕਾਂਗਰਸ ਨੂੰ ਵੋਟਾਂ ਪਾਉਂਗੇ, ਫਿਰ ਕੀ ਕਹਾਂਗੇ? ਮੈਂ ਤੁਹਾਨੂੰ ਇੱਕ ਗੱਲ ਦੱਸਦਾ, Akalidal ਤੁਹਾਡੀ ਫੌਜ ਹੈ, ਜੇ ਕਮਜ਼ੋਰ ਕਰਤੀ ਤੁਸੀਂ ਤਾਂ ਨੁਕਸਾਨ ਤੁਹਾਡਾ ਹੀ ਹੋਇਆ। ਅਮਰੀਕਾ ਵਰਗੇ ਦੇਸ਼ ਦੇ ਤਰਫ ਕੋਈ ਝਾਕ ਨਹੀਂ ਸਕਦਾ। ਕਿਉਂ? ਉਹਨਾਂ ਦੀ ਫੌਜ ਇੰਨੀ ਡਰਦਾ, ਕੋਈ ਪੰਗਾ ਨਹੀਂ ਲੈਂਦਾ। ਤੁਹਾਡੇ ਨਾਲ ਪੰਗਾ ਲੈਣ ਲੱਗੇ, ਤੁਹਾਡੇ ਬਾਰਡਰ ਸੀਲ ਕਰਤੇ ਐ, ਕੀ ਤੁਹਾਨੂੰ ਟੱਪਣ ਦਿੱਤਾ ਹੈ? ਕਿਉਂਕਿ ਸਰਕਾਰ ਝਾੜੂ ਵਾਲੇ ਦੀ ਸੀ। Bhagwant Mann ਤੇ ਅਮਿਤ ਸ਼ਾਹ ਇਕੱਠੇ ਹੋ ਗਏ। ਆਹ ਦੇਖਿਓ, Election ਦੇ ਬਾਅਦ Bhagwant Mann ਨੇ ਆਮ ਆਦਮੀ ਪਾਰਟੀ ਤੋੜ ਕੇ Punjab ਆਮ ਆਦਮੀ ਬਣਾ ਕੇ ਬੀਜੇਪੀ ਨਾਲ ਸਮਝੌਤਾ ਕਰਕੇ ਉਹਦੇ ਹਿਸਾਬ ਨਾਲ ਚੱਲੂਗਾ। ਕਿ ਨਹੀਂ ਤਾਂ ਕਿਸੇ ਸੂਬੇ ਦੇ ਵਿੱਚ ਦੂਜੇ ਸੂਬੇ ਦੀ ਪੁਲਿਸ ਬੰਬ ਨਹੀਂ ਸੁੱਟ ਸਕਦੀ, ਅਥਰੂ ਗੈਸ ਨਹੀਂ ਚਲਾ ਸਕਦੀ, ਬੰਦਿਆਂ ਨੂੰ ਚੱਕ ਕੇ ਬਾਹਰ ਨਹੀਂ ਲਿਜਾ ਸਕਦੀ। ਆ ਕਮਜ਼ੋਰੀ ਆਪਣੀ ਕਰਕੇ ਹੈ। ਜੇ Akalidal ਦੀ ਸਰਕਾਰ ਆਉਂਦੀ, ਹਿੰਮਤ ਨਹੀਂ ਹੋਣੀ ਸੀ ਇਹਨਾਂ ਦੀ, ਹਿੰਮਤ ਨਹੀਂ ਹੋਣੀ ਸੀ। ਹਿੰਮਤ ਆਪਾਂ ਦਿੱਤੀ ਹੈ, ਇਹ ਜਿਹੇ ਬੰਦਿਆਂ ਨੂੰ, ਨਲਾਇਕਾਂ ਨੂੰ ਆਪਾਂ ਦੇ ਦਿੱਤੇ ਆ। ਇਸ ਕਰਕੇ ਮੈਂ ਸਾਰੇ ਵੀਰਾਂ ਨੂੰ ਕਹਿਣਾ ਚਾਹਣਾ ਹੈ, ਜਿਵੇਂ ਇਹਨਾਂ ਨੇ ਬਾਰਡਰ ਸੀਲ ਕੀਤੇ ਹੈ, ਉਵੇਂ ਤੁਸੀਂ ਵੀ 1 ਜੂਨ ਨੂੰ ਬਾਰਡਰ ਸੀਲ ਕਰ ਦਿਓ। ਫੈਸਲਾ ਕਰੋ, ਇੱਕ ਇੱਕ ਵੋਟ ਆਪਣੀ ਖੇਤਰੀ ਪਾਰਟੀ ਨੂੰ ਪਾਉਣੀ ਹੈ ਤੇ ਦਿੱਲੀ ਵਾਲਿਆਂ ਨੂੰ ਇੱਕ ਵੋਟ ਨਹੀਂ ਪਾਉਣੀ, ਜਿੰਨੇ ਵੀ ਦਿੱਲੀ ਵਾਲੀਆਂ ਪਾਰਟੀਆਂ। ਬਹੁਤ ਬਹੁਤ ਧੰਨਵਾਦ। ਤੇ ਮੈਨੂੰ ਖੁਸ਼ੀ ਹੈ ਕਿ ਸਾਰੀ ਟੀਮ ਆਪਣੀ ਤਲਵੰਡੀ ਸਾਬੋ ਵਾਲੇ ਬੜੀ ਮਿਹਨਤ ਕਰ ਰਹੀ ਹੈ, ਬੰਗੀ ਸਾਹਿਬ ਕਰ ਰਹੇ ਹੈ, ਰਵੀ ਪ੍ਰੀਤ ਆਪਣੀ ਹੁਣ ਟੀਮ 'ਚ ਆ ਗਏ ਹੈ। ਤੇ ਹੁਣ ਤਗੜੇ ਹੋ ਕੇ ਐਤਕੀਂ ਝਾੜ ਪੂਰਾ ਦਿਓ। ਹੈਂ ਕਸੀਆਂ। ਦਿੱਲੀ ਵਾਲੀਆਂ ਪਾਰਟੀਆਂ ਤੇ ਬ੍ਰੇਕ ਲਾ ਦਿਓ, ਐਕਸਲੇਟਰ ਆਪਣੇ Akalidal ਦੇ ਲਾ ਦਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।